ਸਿੰਘ ਵਾਸੀ ਗਿਲਜੇਵਾਲਾ ਨੇ ਇੱਕ ਆਣ ਕੇ ਦਰਖਾਸਤ ਦਿੱਤੀ ਵੀ ਮੇਰੀ 26 ਤੇ 27 ਦੀ ਰਾਤ ਨੂੰ ਤੂੜੀ ਬਣਾਉਣੀਆਂ ਮਸ਼ੀਨਾਂ ਚੋਰੀ ਕੀਤੀਆਂ ਗਈਆਂ, ਜਿਸ ਤੇ ਅਸੀਂ ਮੁਕੱਦਮਾ ਨੰਬਰ 9 29 1 24 379 400 ਦਾ ਪਰਚਾ ਦਰਜ ਕਰਕੇ ਮਾਣਯੋਗ ਐਸਐਸਪੀ ਮੁਕਤਸਰ ਸਾਹਿਬ ਦੀਆਂ ਹਦਾਇਤਾਂ ਦੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਚੋਰਾਂ ਦੀ ਭਾਲ ਵਾਸਤੇ ਭੇਜੀਆਂ ਗਈਆਂ। ਜੋ ਚੋਰਾਂ ਦੀ ਭਾਲ ਦੇ ਕਰਦਿਆਂ ਸਾਨੂੰ ਚਾਰ ਬੰਦੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਸੀ, ਜਗਵਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ, ਜਗਮੀਤ ਸਿੰਘ ਪੁੱਤਰ ਕਸ਼ਮੀਰ ਸਿੰਘ, ਅਰਸ਼ਦੀਪ ਪੁੱਤਰ ਮੰਦਰ ਸਿੰਘ ਫੱਕਰਸਰ, ਹਰਦੀਪ ਸਿੰਘ, ਬਿੰਦਰ ਸਿੰਘ ਵਾਸੀ ਮਲੋਟ ਦੇ ਖਿਲਾਫ ਪਰਚਾ ਦਰਜ ਕੀਤਾ। ਜੋ ਜਗਵਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਥੇੜੀ ਨੂੰ ਦੋਨੇ ਮਸ਼ੀਨਾਂ ਤੂੜੀ ਵਾਲੀਆਂ ਸਮੇਤ ਟਰੈਕਟਰ ਗ੍ਰਿਫਤਾਰ ਕਰ ਲਿਆ ਤੇ ਦੋਨੇ ਜਿਹੜੇ ਤਿੰਨੇ ਤੂੜੀ ਵਾਲੀ ਮਸ਼ੀਨਾਂ ਦੇ ਟਰੈਕਟਰ ਰਿਕਵਰ ਕਰ ਲਿਆ। ਰਿਕਵਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ। ਬਾਕੀ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਆ। ਇਸ ਤੋਂ ਪਹਿਲਾਂ ਜਗਵਿੰਦਰ ਤੇ ਜਗਮੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਥੇੜੀ ਦੇ ਖਿਲਾਫ ਸ਼ਰਾਬ ਦੇ ਮੁਕੱਦਮੇ ਦਰਜ ਆ 14 ਦੋਨਾਂ ਭਰਾਵਾਂ ਦੇ ਖਿਲਾਫ, ਜਿਹੜੀ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਆ ਜੋ ਜੇਰੇ ਸਮੇਤ ਆ। ਇਹ ਪਹਿਲਾਂ ਸ਼ਰਾਬ ਵੇਚਣ ਦਾ ਧੰਦਾ ਕਰਦੇ, ਹੁਣ ਇਹ ਚੋਰੀਆਂ ਕਰਨ ਦਾ ਧੰਦਾ ਸ਼ੁਰੂ ਅਪਣਾ ਲਿਆ ਇਹਨਾਂ।
ਸਾਰੇ ਗ੍ਰਿਫਤਾਰ ਕਰ ਲਏ ਜੀ?
ਨਹੀਂ, ਇੱਕ ਇਹਨਾਂ ਜੋ ਕੀਤਾ ਜੀ, ਜਗਵਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਥੇੜੀ ਨੂੰ ਗ੍ਰਿਫਤਾਰ ਕਰ ਲਿਆ, ਬਾਕੀਆਂ ਦੇ ਰੇਡ ਕੀਤੇ ਜਾ ਰਹੇ ਆ। ਜਗਵਿੰਦਰ ਸਿੰਘ ਨੂੰ ਅੱਜ ਪੇਸ਼ ਅਦਾਲਤ ਕਰਕੇ ਜੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਕੇ ਦੂਜਿਆਂ ਬੰਦਿਆਂ ਬਾਰੇ ਪਤਾ ਲੱਗੂਗਾ। ਜੇ ਅੱਗੇ ਹੋਰ ਵੀ ਕੋਈ ਇਹਦੇ ਨਾਲ ਕੋਈ ਸ਼ਾਮਲ ਵੀ ਹੋਏ, ਉਹ ਵੀ ਫੜਾਂਗੇ।
ਕੋਈ ਸੀਸੀਟੀਵੀ ਕਾਰ ਵੀ ਦਿਖਾਈ ਦੇ ਰਹੀ ਹੈ ਜੀ?
ਸੀਸੀਟੀਵੀ ਕਾਰ ਜਾਂ ਜਿਸ ਤਰ੍ਹਾਂ ਵੀ ਮੈਂ ਕਹਿ ਰਿਹਾ ਵੀ ਅੱਜ ਰਿਮਾਂਡ ਲੈ ਕੇ ਅੱਗੇ ਜਿਵੇਂ ਕੋਈ ਇਨਵੈਸਟੀਗੇਸ਼ਨ ਦੌਰਾਨ ਆਵੇਗਾ ਬੰਦਾ ਜਿਹੜਾ ਵੀ, ਉਹਨੂੰ ਅਸੀਂ ਗ੍ਰਿਫਤਾਰ ਜ਼ਰੂਰ ਕਰਾਂਗੇ।
ਹੋਰ ਕੋਈ ਚੋਰੀ ਵੀ ਇਹਨਾਂ ਨੇ ਮੰਨੀ ਹੈ ਜੀ?
ਅਜੇ ਮੈਂ ਕਹਿ ਰਿਹਾ ਵੀ ਅੱਜ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਪਤਾ ਕਰਾਂਗੇ ਨਾ ਕਿਹੜੀ ਕਿਹੜੀ ਚੋਰੀ ਕੀਤੀ ਹੈ, ਕਿਉਂਕਿ ਪਹਿਲਾਂ ਇਹ ਸ਼ਰਾਬ ਵੇਚਣ ਦਾ ਧੰਦਾ ਕਰਦੇ ਸੀ, ਹੁਣ ਇਹ ਸ਼ਰਾਬ ਵਾਲੇ ਪਾਸੇ ਸਖਤਾਈ ਹੋ ਗਈ ਆ ਤੇ ਹੁਣ ਇਹ ਚੋਰੀਆਂ ਵਾਲੇ ਪਾਸੇ ਆਏ।